ਮਾਈਕ ਔਨ ਕਰਤਾ।
ਹੂੰ ਕੋਈ ਕਰਦਾ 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 ਬਹਿ ਲੈ
ਮੇਰੇ ਵਾਲਾ ਵੀ ਔਨ ਕਰ ਦਿਓ।
ਆ ਸਰ, ਥੋੜੀ ਚੇਅਰ ਲੱਗੀ ਕਰ ਲਈ ਸਰ, ਤੁਸੀਂ ਵੀ ਕਰ ਲਓ।
ਅੱਛਾ ਜੀ, ਮੈਂ ਠੀਕ ਹੈ, ਕੋਈ ਨਹੀਂ, ਬੋਲੋ, ਕੋਈ ਗੱਲ ਨਹੀਂ, ਠੀਕ ਹੈ।
ਕਰ ਲਾ ਯਾਰ।
ਲਓ ਜੀ ਲਓ, ਮੇਰੇ ਵਾਲਾ ਵੀ ਦਵਾ ਦਿਓ।
ਉਹ ਇੱਕ ਮਿੰਟ ਯਾਰ, ਤਿੰਨਾਂ ਦੀ ਲਾਣੀ, ਰੁਕ ਜਾਓ।
ਪਹਿਲਾਂ ਬਾਈਟ
ਹੂੰ ਹੂੰ
ਇਹ
ਅਕਿਊਜ਼ਡ ਬੁਲਾ ਲਓ ਸਰ।
ਬਾਅਦ 'ਚ ਕਰ ਲਿਓ ਫੋਟੋ ਯਾਰ, ਬਾਅਦ 'ਚ ਕਰ ਲਿਓ, ਬਾਅਦ 'ਚ ਫੋਟੋ।
ਬਾਅਦ ਚ ਕਰ ਲੈਣੇ ਫੋਟੋ
ਪਹਿਲਾਂ ਬਾਈਟ ਕਰ ਲਓ।
ਇਹ।
ਪਹਿਲਾਂ ਫੋਟੋ ਕਰਾ।
ਮੈਂ ਚੱਲ ਜਾਣਾ, ਮੈਂ ਪਿੱਛੇ ਆਇਆ।
ਬੁਲਾ ਯਾਰ।
ਉਹਨੂੰ ਲੈ ਕੇ ਆਉਣਾ। ਉਹ ਇੱਕ ਮਿੰਟ ਯਾਰ, ਰੁਕ ਜਾ, ਮੁੰਡਾ ਤੇ ਲਾ ਲੈਂਦੇ।
ਦੀਪਕ।
ਹਾਂਜੀ, ਆਹ ਲਓ ਜੀ, ਆਹ ਲਓ। ਠੀਕ ਹੈ ਜੀ ਹੁਣ।
ਸਰ, ਇੱਧਰ ਦੇਖਿਓ ਇੱਧਰ।
ਠੀਕ, ਇੱਕ ਮਿੰਟ, ਇੱਕ ਮਿੰਟ। ਲਿਆਓ, ਲਾ ਦਿਓ।
ਯਾਰ, ਥੱਲੇ ਰੱਖੀ ਇੱਕ ਮਿੰਟ, ਥੱਲੇ ਰੱਖ।
ਛੱਡ ਦੇ, ਛੱਡ ਦੇ। ਆ ਜਾ ਲੈ।
ਰਵਿੰਦਰ ਭਾਈ, ਕਰ ਲਈ ਫੋਟੋ?
ਹੋ ਗਈ।
ਸਰ, ਖਿੱਚ ਲਓ ਇੰਨੇ ਚ, ਇੰਨੇ ਤੁਹਾਨੂੰ ਲੈ ਕੇ ਜਾਣਾ।
ਓਕੇ, ਠੀਕ ਹੈ ਸਰ।
2 ਮਿੰਟ ਜੀ, 2 ਮਿੰਟ, 2 ਮਿੰਟ। ਸ਼ੋਟ ਕਰ ਲਓ, ਲੈ ਆਉਂਦੇ।
ਕਰ ਲਿਆ, ਕਰ ਲਿਆ। ਲੱਗਾ ਚੈੱਕ ਹੋਈ ਯਾਰ।
ਜੀ ਸਰ। ਉਹ ਮਾਈਕ ਬੜਾ ਪਿੱਛੇ ਕਰ। ਸ਼ਾਰਟ ਕਰ ਲਿਆ ਸਰ, ਛੋਟਾ, ਹਾਂ ਕਰ ਲਿਆ, ਛੋਟਾ ਮਾਈਕ ਅੱਗੇ ਰੱਖ। ਹਾਂ ਜੀ ਸਰ।
ਹੋਰ ਜ਼ਰੂਰੀ ਨਹੀਂ ਕਰੋ।
ਕਰੀਏ ਸ਼ੁਰੂ ਜੀ?
ਜੀ ਸਰ ਜੀ।
ਜੀ ਸਰ, ਅੱਜ ਦੀ ਪ੍ਰੈਸ ਕਾਨਫਰੰਸ।
ਜੀ।
19th and 20th, ਇੱਕ ਰਾਤ ਪਹਿਲਾਂ ਦੀ ਦਰਮਿਆਨੀ ਰਾਤ ਨੂੰ ਸਾਨੂੰ ਇਤਲਾਹ ਮਿਲੀ ਸੀਗੀ ਕਿ ਇੱਕ ਮਰਡਰ ਹੋਇਆ ਹੈਗਾ। ਆਰਿਅਨ ਨਾਮ ਦਾ ਮੁੰਡਾ ਹੈਗਾ, ਜੋ ਕਿ ਗੜਸ਼ੰਕਰ ਥਾਣੇ ਦੇ ਏਰੀਆ ਵਿੱਚ ਰਾਹ ਜਾਂਦਾ ਹੈ ਜੀ, ਆਪਣਾ ਸ਼ਾਹਪੁਰ ਘਾਟਾ ਪਿੰਡ ਹੈਗਾ, ਉਹਦੇ ਨੇੜੇ ਇੱਕ ਮਰਡਰ ਹੋਇਆ। ਜਦੋਂ ਸਾਡੀ ਪੁਲਿਸ ਪਾਰਟੀ, ਜਿਹਨੂੰ ਕਿ ਸਾਡੀ ਟੀਮ ਲੀਡ ਕਰ ਰਹੇ ਸੀਗੇ, ਇੱਥੋਂ ਸੁਪਰਵਾਈਜ਼ ਕਰ ਰਹੇ ਸੀਗੇ ਐਸਪੀਡੀ ਤੇ ਉਹਨਾਂ ਦੇ ਨਾਲ ਡੀਐਸਪੀ ਗੜਸ਼ੰਕਰ ਤੇ ਉਹਨਾਂ ਦੀ ਟੀਮਸ ਤੁਰੰਤ ਐਕਸ਼ਨ ਦੇ ਵਿੱਚ ਆਈ ਤੇ ਕੱਲ ਸਾਰਾ ਦਿਨ ਇਹਨਾਂ ਨੇ ਮਿਹਨਤ ਕੀਤੀ ਐਂਡ ਇਹਨਾਂ ਨੂੰ ਸਫਲਤਾ ਮਿਲੀ ਕਿ 24 ਘੰਟੇ ਦੇ ਵਿੱਚ ਜੋ ਇੱਕ ਬਲਾਈਂਡ ਮਰਡਰ ਸੀਗਾ, ਉਹਨੂੰ ਟਰੇਸ ਕਰ ਲਿਆ ਗਿਆ। ਜੋ ਘਟਨਾਕ੍ਰਮ ਇੱਦਾਂ ਹੋਇਆ ਕਿ ਆਰਿਅਨ, ਜੋ ਕਿ ਵਿਕਟਮ ਹੈਗਾ, ਉਹਦੇ ਨਾਲ ਉਹਦਾ ਕਜ਼ਨ, ਜਿਹਦਾ ਨਾਂ ਨਵੀਨ ਕੁਮਾਰ, ਉਹਦਾ ਕਜ਼ਨ ਹੈਗਾ, ਇਹ ਦੋਨੋਂ ਲੁਧਿਆਣੇ ਗਏ ਸੀਗੇ। ਇਹ ਆਪਣੀ ਇੱਕ ਰੈਡੀਮੇਡ ਗਾਰਮੈਂਟਸ ਦੀ ਸ਼ਾਪ ਕਰਦਾ। ਇਹ ਸ਼ਾਪਿੰਗ ਕਰਨ, ਉਹ ਸਮਾਨ ਲੈਣ ਵਾਸਤੇ ਲੁਧਿਆਣੇ ਲੈ ਕੇ ਗਿਆ ਉਹਨੂੰ ਤੇ ਨਾਲ ਜਦੋਂ ਵਾਪਸ ਆ ਰਹੇ ਸੀਗੇ ਤੇ ਇੱਕ ਸੁਨਸਾਨ ਰਾਸਤੇ ਦੇ ਵਿੱਚ ਸੁਨਸਾਨ ਥਾਂ ਤੇ ਰੁਕ ਕੇ ਤੇ ਇਹਨੇ ਜੋ ਵੈਪਨ ਜੋ ਇਹਨੇ ਪਹਿਲਾਂ ਹੀ ਪ੍ਰੋਕਿਉਰ ਕੀਤਾ ਹੋਇਆ ਸੀਗਾ, 32 ਬੋਰ ਦਾ ਇਲੀਗਲ ਵੈਪਨ, ਉਹਦੇ ਨਾਲ ਉਹਨੂੰ ਸ਼ਾਟ ਕਰਤਾ। ਦੋ ਸ਼ਾਟਸ, ਇੱਕ ਚੈਸਟ ਦੇ ਵਿੱਚ, ਇੱਕ ਹੈਡ ਦੇ ਵਿੱਚ, ਦੋ ਸ਼ਾਟਸ ਕੀਤੇ, ਜਿਹਦੇ ਨਾਲ ਉਹਦੀ ਡੈਥ ਹੋ ਗਈ। ਜੋ ਸਾਡੀ ਤਫਤੀਸ਼ ਦੇ ਵਿੱਚ ਆਇਆ ਹੈਗਾ, ਇਹ ਘਟਨਾਕ੍ਰਮ, ਦ ਮੋਟਿਵ ਬਿਹਾਈਂਡ ਦਿਸ ਇਹ ਹੈਗਾ ਕਿ ਜੋ ਇਹ ਮੁੰਡਾ ਸੀਗਾ, ਜੋ ਇਹਦਾ ਕਜ਼ਨ ਆਰਿਅਨ, ਇਹ ਨਵੀਨ ਦੇ ਨਾਲ ਪਿਛਲੇ 6-7 ਕਈ ਸਾਲਾਂ ਤੋਂ ਉਹਦੇ ਨਾਲ ਹੀ ਕੰਮ ਕਰਦਾ ਸੀਗਾ, ਉਹਦੇ ਮਾਤਹਿਤ ਉਸ ਦੁਕਾਨ ਦੇ ਵਿੱਚ। ਹੁਣ ਇਹ ਮੁੰਡਾ ਆਪਣੀ ਨਵੀਂ ਦੁਕਾਨ ਉਹਦੇ ਪੈਰਲਲ ਖੋਲ੍ਹਣ ਦੀ ਸੋਚ ਰਿਹਾ ਸੀਗਾ। ਤੋ ਇਹਦੇ ਦੱਸਣ ਮੁਤਾਬਕ ਕਿ ਇਹ ਕੰਪੀਟੀਸ਼ਨ ਇਹਦਾ ਆ ਜਾਂਦਾ, because ਜੋ ਕਸਟਮਰ ਬੇਸ ਸੀਗਾ ਉਹ ਵੀ ਇਹਨਾਂ ਦਾ ਸਿਮਿਲਰ ਸੀਗਾ। ਤੇ ਇਸ ਕਾਰਨਵਸ਼ ਜੋ ਹਾਲ ਕੀ ਘੜੀ ਪਤਾ ਲੱਗਿਆ ਹੈ, ਇਹਨੇ ਇਹ ਕੀਤਾ ਹੈਗਾ। ਜੋ ਵੈਪਨ ਇਹ ਲੈ ਕੇ ਆਇਆ ਸੀਗਾ, ਉਹ ਦੋ ਮੁੰਡੇ ਹੈਗੇ ਗੁਰਮੁਖ ਐਂਡ ਗੁਰਦੀਪ, ਇਨ ਦੋਨਾਂ ਨੂੰ ਵੀ ਅਸੀਂ ਫੜ ਲਿਆ ਹੈ। ਦੋਨੋਂ ਹੀ ਬ੍ਰਦਰਜ਼ ਹੈ ਜੋ ਕਿ ਗੜਸ਼ੰਕਰ ਦੇ ਹੀ ਰਹਿਣ ਵਾਲੇ ਹੈ। ਗੁਰਮੁਖ ਸਿੰਘ ਤੇ ਪਹਿਲਾਂ ਵੀ ਦੋ ਪਰਚੇ ਦਰਜ ਹੈ, ਇੱਕ ਐਨਡੀਪੀਐਸ ਐਕਟ ਦਾ ਊਨਾ ਡਿਸਟ੍ਰਿਕਟ ਦੇ ਵਿੱਚ ਹੈਗਾ ਤੇ ਇੱਕ 304 ਦਾ ਪਰਚਾ ਗੜਸ਼ੰਕਰ ਦੇ ਵਿੱਚ ਹੈਗਾ। ਤੇ ਇਹਨਾਂ ਤੋਂ ਦੋ ਗੱਡੀਆਂ ਵੀ ਅਸੀਂ ਜਿਹੜੀ ਕਿ ਇਹਨੇ ਘਟਨਾਕ੍ਰਮ ਦੇ ਵਿੱਚ ਯੂਜ਼ ਕੀਤੀ ਸੀਗੀ ਕ੍ਰਾਈਮ ਦੇ ਵਿੱਚ, ਉਹ ਵੀ ਬਰਾਮਦ ਕਰ ਲਈਆਂ ਤੇ ਨਾਲ ਜੋ ਵੈਪਨ ਯੂਜ਼ ਕੀਤਾ ਸੀਗਾ 32 ਬੋਰ ਦਾ ਕੰਟਰੀ ਮੇਡ ਇਲੀਗਲ ਵੈਪਨ ਉਹ ਤੇ ਇੱਕ ਲਾਈਵ ਕਾਰਟ੍ਰਿਜ ਐਂਡ ਇੱਕ ਯੂਜ਼ਡ ਕਾਰਟ੍ਰਿਜ, ਉਹ ਦੋਨੋਂ ਬਰਾਮਦ ਕੀਤੇ ਗਏ।
ਇਹ ਪਹਿਲਾਂ ਵੀ ਇਨਵੋਲਵ ਹੈ ਸਰ ਕਿਸੇ ਕੇਸ 'ਚ ਜਾਂ?
ਨਹੀਂ, ਹਾਲੇ ਤੱਕ ਜੋ ਨਵੀਨ ਹੈਗਾ ਤੇ ਉਹਦੇ ਨਾਲ ਜੋ ਗੁਰਦੀਪ ਹੈ, ਇਹਨਾਂ ਦਾ ਕੋਈ ਕ੍ਰਿਮੀਨਲ ਐਂਟੀਸੀਡੈਂਟਸ ਨਹੀਂ ਪਤਾ ਲੱਗਿਆ, ਬਟ ਜੋ ਗੁਰਮੁਖ ਹੈਗਾ ਉਹਦੇ ਤੇ ਦੋ ਪਰਚੇ ਦਰਜ ਹੈ।
ਕੋਈ ਹਥਿਆਰ ਵਗੈਰਾ ਬਰਾਮਦ ਕੀਤਾ ਹੋਵੇ?
ਹਾਂਜੀ, ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ ਜੋ ਵਾਰਦਾਤ ਨੂੰ ਅੰਜਾਮ ਦੇਣ ਵਾਸਤੇ ਹਥਿਆਰ ਇਹਨੇ ਵਰਤਿਆ ਸੀਗਾ ਨਵੀਨ ਨੇ, ਉਹ ਅਸੀਂ ਬਰਾਮਦ ਕਰ ਲਿਆ ਹੈਗਾ। 32 ਬੋਰ ਦਾ ਇਹ ਕੰਟਰੀ ਮੇਡ ਵੈਪਨ ਹੈ।
ਇੱਕ ਗੱਡੀ ਵੀ ਸਰ ਰਿਕਵਰ ਕੀਤੀ ਇਹਨਾਂ ਨੇ?
ਹਾਂਜੀ, ਦੋ ਗੱਡੀਆਂ ਇਹਦੇ ਵਿੱਚ ਰਿਕਵਰ ਕੀਤੀਆਂ, ਇੱਕ ਐਟੀਓਸ ਤੇ ਇੱਕ ਸਵਿਫਟ ਗੱਡੀ, ਜੋ ਕਿ ਇਹਨਾਂ ਨੇ ਵਾਰਦਾਤ ਦੇ ਵਿੱਚ ਯੂਜ਼ ਕੀਤੀ ਹੈ।
ਠੀਕ, thank you.
ਹਾਂ, ਪ੍ਰੈਸ ਨੋਟ ਨਾ ਆ ਰਿਹਾ ਹੈਗਾ, ਇਹ ਥੋੜਾ ਜਿਹਾ ਪੁੱਛੋ, ਬੁਲਾਓ ਪ੍ਰੈਸ।
ਸਰ, ਸਰ।
ਜੀ, ਇਹ ਜੋ ਵੈਪਨ ਸੀਗਾ, ਇਹਨੇ ਕੁਝ ਦਿਨ ਪਹਿਲਾਂ ਇਹਦੇ ਤੋਂ ਪ੍ਰੋਕਿਉਰ ਕੀਤਾ ਸੀਗਾ, ਬਟ ਵਾਰਦਾਤ ਨੂੰ ਅੰਜਾਮ ਦੇਣ ਤੋਂ ਬਾਅਦ ਇਹਨਾਂ ਨੂੰ ਹੀ ਵਾਪਸ ਹੈਂਡਓਵਰ ਕਰਤਾ।
ਵਾਰਦਾਤ ਇਹਨੇ ਇਕੱਲੇ ਨੇ ਕੀਤੀ ਹੈ?
ਹਾਂ, ਵਾਰਦਾਤ ਇਕੱਲੇ ਨੇ ਕੀਤੀ, but they were there to support him ਕਿ ਵੀ ਜੋ ਹਥਿਆਰ ਇਹਨਾਂ ਨੇ ਪ੍ਰੋਵਾਈਡ ਕੀਤਾ, ਉਸ ਤੋਂ ਬਾਅਦ ਜਿੱਦਾਂ ਹੁੰਦਾ ਕਿ ਐਵੀਡੈਂਸ ਨੂੰ ਟੈਂਪਰ ਕਰਨਾ, ਤੇ ਉੱਥੋਂ ਲੈ ਕੇ ਵੀ ਵਾਪਸ ਚਲੇ ਗਏ।
ਸਰ, ਇੱਕ ਮਿੰਟ, ਸਾਹਮਣੇ ਇੱਕ ਫੋਟੋ। ਹਾਂਜੀ ਸਰ।
ਵੈਪਨ ਰੱਖਿਆ ਸੀਗਾ ਉਹਨਾਂ
ਨਹੀਂ ਸਰ, ਉਹ ਐਕਚੁਅਲੀ ਬਾਈਟ ਦੇ ਵਿੱਚ ਮਗਰ
ਵੈਪਨ।
ਨੋ।